ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਪਹੁੰਚ ਗਏ ਆ ਜਹਾਜ਼ ਦੇ ਅੰਦਰ ਤੇ ਹੁਣ ਆਪਣੇ ਪਲੇਅਰਾਂ ਨਾਲ ਥੋੜਾ ਜਿਹਾ ਇੰਟਰੋਡਿਊਸ। ਸੱਤੀ ਜਰਗੜੀ ਆਹ ਮੁੰਡੇ ਹਰਿਆਣੇ ਵਾਲੇ ਆ, ਪਹਾੜੀ ਤੇ ਬਿੰਦਰ ਦਿਓਰਾ, ਤੇ ਇੱਧਰ ਆਪਣੇ ਲਓ ਜੀ ਜੋਦੇ ਹੁਣੀ ਸਾਰੇ, ਕੀਪੇ ਹੁਣੀ, ਸਾਰੀਆਂ ਸੰਗਤਾਂ। ਬਾਕੀ ਨਾਲ ਨਾਲ ਆਪਣੇ ਕੋਚ ਸਾਹਿਬ ਸੀਗੇ, ਉਹ ਕਿੱਧਰ ਗਏ? ਉਹ ਕੋਚ ਸਾਹਿਬ ਵਾਪਸ ਆਉਣਗੇ ਤਾਂ ਨਹੀਂ ਕਿਤੇ? ਅੰਡਰਗਰਾਉਂਡ ਹੋ ਗਿਆ ਉਹ। ਉਹ ਪਹਿਲਾਂ ਹੀ ਮਸਾਂ ਇਮੀਗ੍ਰੇਸ਼ਨ ਵਾਲਿਆਂ ਨੇ ਲੰਘਾਏ ਆ।
ਭਾਜੀ, ਕੋਚ ਸਾਹਿਬ ਕਿੱਥੇ ਆ?
ਕੋਚ ਸਾਹਿਬ ਨੂੰ ਲੱਭਣ ਡਏ ਆ ਜੀ।
ਕੋਚ ਸਾਹਿਬ ਲੱਭੋ।
ਹਾਂਜੀ।
ਕੋਚ ਸਾਹਿਬ ਗੇਟ 'ਚ ਖੜੇ, ਬੰਦਾ ਕੋਈ ਬਾਹਰ ਨਾ ਜਾਏ ਬੱਚਾ।
ਅੱਛਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਤਿ ਸ੍ਰੀ ਅਕਾਲ ਜੀ ਕਾਕਾ ਦੇਵਰਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੋਚ ਸਾਹਿਬ ਉੱਠ ਪਏ ਉਧਰੋਂ।
ਕੋਚ ਸਾਹਿਬ ਜੀ ਕਿੱਧਰ ਗਏ? ਇੱਧਰ ਲੱਭਣ ਡਏ ਸੀਗੇ।
ਠੀਕ ਹੈ, ਠੀਕ ਹੈ।
ਕਿਵੇਂ ਰਹੀ ਹੁਣ ਤੱਕ ਦੀ ਯਾਤਰਾ ਪਿੰਡੋਂ ਲੈ ਕੇ?
ਬਹੁਤ ਵਧੀਆ ਰਹੀ ਯਾਤਰਾ।
ਬਹੁਤ ਵਧੀਆ ਰਹੀ।
ਹਾਂਜੀ। ਅੱਜ ਝਮੇਲਾ ਜਿਹਾ ਤੁਹਾਨੂੰ ਪਤਾ ਹੀ ਆ, ਥੋੜਾ ਬਹੁਤਾ ਆ ਹੀ ਜਾਂਦਾ ਭਾਜੀ।
ਥੋੜਾ ਝਮੇਲਾ ਜਿਹਾ ਪੈ ਗਿਆ ਸੀਗਾ। ਚਲੋ ਚਲੋ ਸਹੀ ਹੈ, ਬਸ ਬਸ ਸਹੀ ਹੈ।
ਹੁਣ ਲਾਵਾਂਗੇ ਐਤਵਾਰ ਨੂੰ ਰੌਣਕਾਂ ਜਰਮਨ ਫਰੈਂਕਫੋਰਟ।
ਮਿਲਦੇ ਆ ਜੀ,
ਸਾਰੇ ਦਰਸ਼ਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚੋ ਤੇ ਮੇਲੇ ਰੌਣਕਾਂ ਨੂੰ ਲਾਓ।
ਪਹੁੰਚੋ।
ਬਹੁਤ ਵਧੀਆ ਪਲੇਅਰ ਆ ਰਹੇ ਇੰਡੀਆ ਤੋਂ।
ਹਾਂਜੀ ਹਾਂਜੀ ਹਾਂਜੀ,
ਹਾਂ, ਅੱਜ ਪਹਿਲਾ ਗਰੁੱਪ ਪਹੁੰਚਿਆ ਜੀ।
ਆਪ ਚਲੋ ਮਿਲਦੇ ਆ ਜੀ।
ਲਓ ਜੀ, ਪਲੇਨ ਜਿਹੜਾ ਉਹ ਉੱਡਣ ਵਾਸਤੇ ਤਿਆਰ ਹੋ ਗਿਆ। ਸਾਰੀਆਂ ਸਵਾਰੀਆਂ ਸਾਰੇ ਵਿੱਚ ਬੈਠ ਗਏ ਆ ਤੇ ਏਅਰ ਹੋਸਟਸ ਸਾਰਿਆਂ ਨੂੰ ਕਹਿ ਰਹੇ ਆ ਵੀ ਸੀਟ ਬੈਲਟਾਂ ਭਾਈ ਲਾ ਲਓ ਤੇ ਹੁਣ ਤਿਆਰੀ ਆ। ਬਾਹਰਲਾ ਸੀਨ ਵੀ ਤੁਹਾਨੂੰ ਦਿਖਾਉਂਦੇ ਆ, ਪਰ ਸੀਸਾ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ, ਧੁੰਦਲਾ, ਚੱਜ ਨਾਲ ਦਿਸ ਨਹੀਂ ਰਿਹਾ। ਲਓ ਜੀ, ਕਰਤੀ ਰੇਸ, ਚੱਕ ਤਾ ਕੰਮ, ਹੁਣ ਦੇਖੋ ਨਜ਼ਾਰਾ।
ਹਾਂਜੀ, ਅਸੀਂ ਪਹੁੰਚ ਗਏ ਆ ਜੀ ਦੋਹਾ। ਜੋਦੇ, ਕਿੱਦਾਂ ਰਿਹਾ ਸਫ਼ਰ, ਠੀਕ ਰਿਹਾ?
ਭਾਜੀ ਬਹੁਤ ਵਧੀਆ ਰਿਹਾ, ਬਸ ਆਹ ਮੂੰਹ ਨਹੀਂ ਬੰਦ ਹੋਇਆ ਇਹਦਾ ਭਾਜੀ, ਇਹਦਾ ਮੂੰਹ ਬੰਦ ਕਰੋ ਭਾਜੀ।
ਭਾਈ ਸੌਰੀ ਆ, ਇਹ ਮੈਨੂੰ ਕਹੀ ਜਾਂਦਾ ਆਵਾਜ਼ਾਂ ਮਾਰ ਸ਼ੇਰੇ ਭਾਈ।
ਅੱਛਾ ਅੱਛਾ ਅੱਛਾ, ਚਲੋ ਬਾਕੀ ਥੱਲੇ ਉਤਰ ਕੇ ਗੱਲਾਂ ਬਾਤਾਂ ਕਰਦੇ ਆ।
ਮੇਰਾ ਨਾਂ ਲਈ ਜਾਂਦਾ ਭਾਜੀ।
ਹੁਣ ਆਪਣੀ ਸਟੇ ਆ ਜੀ ਇੱਥੇ।
ਲਓ ਜੀ, ਪਹੁੰਚ ਗਏ ਅਸੀਂ ਬਾਹਰ ਜਹਾਜ਼ ਤੋਂ ਤੇ ਇੱਥੇ ਤਾਂ ਗਰਮੀ ਆਪਣੇ ਪੰਜਾਬ ਵਾਲਾ ਹਾਲ ਹੀ ਹੈ ਲਗਭਗ।
ਹੁਣ ਆਪਣੀ ਇੱਥੇ 3-4 ਘੰਟੇ ਸਟੇ ਆ ਤੇ ਫਿਰ ਥੋੜ੍ਹੀ ਹੁਣ ਰੈਸਟ ਕਰਾਂਗੇ। ਸਾਰੇ ਪਲੇਅਰ ਹੁਣ ਅਗਲੇ ਗੇੜ ਵੱਲ ਚੱਲ ਪਏ ਆ। ਬਾਹਰਲਾ ਦ੍ਰਿਸ਼ ਵੀ ਘੈਂਟ ਆ ਉੱਦਾਂ ਤਾਂ।
ਕਿਆ ਬਾਤ ਆ, ਕਦੇ ਐਪਲ ਜੂਸ ਤੇ ਕਦੇ ਸੇਬ।
ਇਧਰ ਹਾਸੀਆਂ ਖੇਡੀਆਂ ਕਰਦੇ ਹੋਏ ਪਲੇਅਰ। ਤੇ ਅੱਗੇ ਹੁਣ ਅਸੀਂ ਆ ਗਏ ਆ ਥੋੜ੍ਹਾ ਦੂਸਰੇ ਪਾਸਿਓਂ।
ਆ ਸਾਰੇ ਟ੍ਰਿਪ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਅਮਨ ਭਾਜੀ ਤੇ ਆ, ਤੇ ਉਹ ਨਾ ਜਦੋਂ ਹੁਣ ਬਾਹਰ ਨਿਕਲੇ ਤੇ ਉਹ ਗਿਣਤੀ ਕਰਦੇ ਆ ਵੀ ਪਲੇਅਰ ਸਾਰੇ ਪੂਰੇ ਆ, ਵੱਧ ਘੱਟ ਤਾਂ ਨਹੀਂ। ਕੋਚ ਸਾਹਿਬ, ਕਿਵੇਂ ਪਲੇਅਰ ਸਾਰੇ ਆ ਗਏ?
ਆ ਗਏ ਜੀ, ਆ ਗਏ ਸਾਰੇ ਆ
ਤੇ ਮੈਂ ਸੁਣਿਆ ਵੀ ਕੋਚ ਸਾਹਿਬ ਦਾ ਫੋਨ ਗਵਾਚ ਗਿਆ ਸੀਗਾ ਜਹਾਜ਼ 'ਚ, ਲੱਭ ਪਿਆ।
ਗਏ। ਲੱਭ ਪਿਆ ਜੀ, ਲੱਭ ਪਿਆ।
ਅੱਜ ਤੁਹਾਡੇ ਤੇ ਹੀ ਸੰਕਟ ਭਾਰਾ ਮੈਨੂੰ ਲੱਗਦਾ।
ਅਸੀਂ ਦੁਬਾਰਾ ਜਹਾਜ਼ 'ਚ ਬਹਿ ਗਏ ਹਾਂ। ਦੋਹਾ ਤੋਂ ਹੁਣ ਐਮਸਟਰਡਮ ਲਈ ਜਹਾਜ਼ ਫੇਰ ਇੱਕ ਵਾਰੀ ਹਵਾ 'ਚ ਉੱਡਿਆ ਤੇ ਆਹ ਬਾਹਰੀ ਦ੍ਰਿਸ਼ ਆ। ਥੱਲੇ ਆਹ ਪਤਾ ਨਹੀਂ ਕੀ ਟਾਪੂ ਜਿਹਾ ਕੋਈ ਸਮੁੰਦਰ ਦੇ ਵਿੱਚ, ਤੇ ਆਹ ਵਿੱਚ ਦੇਖੋ ਸਕਰੀਨਾਂ ਸਕਰੂਨ ਲੱਗੀਆਂ, ਸਾਰੇ ਪੈਸੇਂਜਰ ਆਪੋ ਆਪਣੇ ਕੰਮਾਂ ਧੰਦਿਆਂ 'ਚ ਬਿਜੀ ਹੈ। ਕੋਈ ਮੂਵੀ ਦੇਖਦਾ, ਕੋਈ ਗਾਣੇ ਸੁਣਦਾ, ਕੋਈ ਕਿੱਦਾਂ ਤੇ ਕੋਈ ਕਿੱਦਾਂ।
ਜਹਾਜ਼ ਪੂਰਾ ਫੁੱਲ ਭਰਿਆ ਹੋਇਆ। ਇਹ ਬਾਹਰਲਾ ਦ੍ਰਿਸ਼ ਤੁਹਾਨੂੰ ਫੇਰ ਦਿਖਾਉਂਦੇ ਕੇਰਾਂ। ਆਹ ਕਿਸ਼ਤੀਆਂ ਕੁਸ਼ਤੀਆਂ ਵਿੱਚ ਫਿਰਦੀਆਂ ਸਮੁੰਦਰ ਦੇ। ਤੇ ਇਹ ਦੋਹਾ ਦੇ ਨੇੜੇ ਤੇੜੇ ਹੀ ਆ ਹਜੇ ਅਸੀਂ। ਇੱਥੋਂ ਜਹਾਜ਼ ਹਾਲੇ ਉੱਡਿਆ ਹੀ ਆ। ਇੱਥੋਂ 6 ਘੰਟੇ ਕੁਛ ਕੁ ਮਿੰਟ ਦੀ ਦੂਰੀ ਆ ਐਮਸਟਰਡਮ ਦੀ, ਉਹ ਵੀ ਤੁਹਾਨੂੰ ਮੈਪ 'ਤੇ ਦਿਖਾਉਂਦੇ ਆ। ਇਹ ਆ ਦੇਖੋ, 6 ਘੰਟੇ 11 ਮਿੰਟ, 10 ਮਿੰਟ ਹੁਣ ਦੱਸ ਰਿਹਾ, 10-15 ਮਿੰਟ ਨੂੰ ਉੱਥੋਂ ਚੱਲੇ ਨੂੰ ਹੋ ਗਏ ਆ। ਲਓ ਜੀ, ਨਾਲ ਨਾਲ ਮੈਪ ਵੀ ਚੱਲਦਾ, ਪਤਾ ਲੱਗਦਾ ਰਹਿੰਦਾ ਵੀ ਕਿੱਥੇ ਕੁ ਆ ਕੇ ਕਿੰਨੀ ਕੁ ਦੂਰੀ ਬਾਕੀ ਆ। ਕੋਈ ਗਾਣੇ ਸੁਣ ਰਿਹਾ, ਕੋਈ ਮੂਵੀ ਦੇਖ ਰਿਹਾ, ਆਪੋ ਆਪਣੇ ਤਰੀਕੇ ਨਾਲ ਜਿਹੜਾ ਸਮਾਂ ਸਪੈਂਡ ਕੀਤਾ ਜਾ ਰਿਹਾ। ਲਓ ਜੀ, ਅਸੀਂ ਐਮਸਟਰਡਮ ਦੇ ਨੇੜੇ ਆ ਗਏ। ਜਹਾਜ਼ ਹੁਣ ਲੈਂਡ ਹੋਣ ਵੱਲ ਵੱਧਦਾ ਥੱਲੇ ਨੂੰ ਆ ਰਿਹਾ ਤੇ ਬਾਹਰਲਾ ਦ੍ਰਿਸ਼ ਬੜਾ ਘੈਂਟ ਆ, ਗਰੀਨਰੀ ਬਹੁਤ ਆ। ਤੇ ਬਾਕੀ ਹੁਣ ਥੱਲੇ ਉਤਰ ਕੇ ਪਤਾ ਲੱਗੂਗਾ। ਸਾਰੇ ਜਣੇ ਬੜੇ ਖੁਸ਼ ਆ। ਲਓ ਜੀ, ਅਸੀਂ ਪਹੁੰਚ ਗਿਆ ਮੈਪ ਦੇ ਅਕੋਰਡਿੰਗ ਵੀ ਐਮਸਟਰਡਮ ਨੀਦਰਲੈਂਡ ਦੇ ਵਿੱਚ ਅਸੀਂ ਲੈਂਡ ਕਰਾਂਗੇ। ਇੰਗਲੈਂਡ ਵੀ ਇੱਥੋਂ ਨੇੜੇ ਆ, ਆਇਰਲੈਂਡ, ਬੈਲਜੀਅਮ, ਜਰਮਨ ਸਾਰੇ ਨੇੜੇ ਨੇੜੇ ਹੀ ਆ। ਇੱਕ ਵਾਰੀ ਫੇਰ ਦ੍ਰਿਸ਼ ਦੇਖੋ ਬਾਹਰਲਾ, ਪੂਰਾ ਘੈਂਟ ਕੰਮ ਆ। ਲਓ ਜੀ, ਆ ਗਏ ਥੱਲੇ। ਹੁਣ ਜਹਾਜ਼ ਨੇ ਨੱਪਣੀਆਂ ਬ੍ਰੇਕਾਂ ਤੇ ਆਪਾਂ ਜਾਣਾ ਰੌਕ, ਫੇਰ ਬਾਹਰ ਨਿਕਲਦੇ ਹਾਂ। ਸਾਰਿਆਂ ਨੂੰ ਬੜੀ ਉਤਸੁਕਤਾ। ਲਓ ਜੀ, ਪਹੁੰਚ ਗਏ ਅਸੀਂ। ਥੋੜ੍ਹਾ ਜਿਹਾ ਇਮੀਗ੍ਰੇਸ਼ਨ ਵਾਲਿਆਂ ਨੇ ਜਾਂਚ ਪੜਤਾਲ ਕੀਤੀ ਅਤੇ ਹੁਣ ਇੱਥੇ ਬੈਗ ਆ ਗਏ ਆ।
ਲਓ ਜੀ, ਪਹੁੰਚ ਗਏ ਅਸੀਂ ਐਮਸਟਰਡਮ ਤੇ ਹੁਣ ਸਮਾਨ ਦੀ ਵੇਟ ਹੋ ਰਹੀ ਹੈ। ਬਾਕੀ ਸੰਗਤਾਂ ਸਾਰੀਆਂ। ਲਓ ਜੀ, ਜੱਦੋ ਜਹਿਦ ਤੋਂ ਬਾਅਦ ਸਾਰੇ ਜਣੇ ਆਪਦੇ ਬੈਗ ਪ੍ਰਾਪਤ ਕਰਦੇ ਹੋਏ।
ਇੱਥੇ ਥੋੜ੍ਹਾ ਸਮਾਂ ਲੱਗ ਜਾਂਦਾ। ਆਪਣਾ ਬੈਗ ਤਾਂ ਆ ਗਿਆ, ਬਾਕੀ ਵੀ ਲੱਭਦੇ ਫਿਰਦੇ ਆ ਵੀ ਕਦੋਂ ਬੈਗ ਆਉਣ ਤੇ ਕਦੋਂ ਅਸੀਂ ਬਾਹਰ ਚੱਲ ਗਏ।